ਜੁੜੋ ਲਾਈਵ ਦੇ ਨਾਲ। ਹੋਰ ਸੁਣਾਓ, ਕਿਵੇਂ ਹੋ? ਕੌਣ ਜੁੜਦਾ ਪਹਿਲਾਂ? ਆ ਕਿੱਧਰ ਗਿਆ? ਭੱਜ ਗਿਆ, ਭੱਜ ਗਿਆ, ਡਰ ਗਿਆ ਮੇਰੇ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਕਮਲਜੀਤ ਕੌਰ ਜੀ, ਸਭ ਠੀਕ ਹੋ? ਬਹੁਤ ਵਧੀਆ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਤੁਹਾਡਾ? ਤੇ ਮੈਂ ਕੱਲ ਤੁਹਾਡੇ ਲਾਈਵ ਦੇ ਵਿੱਚ ਜੁੜਿਆ, ਤੁਸੀਂ ਮੇਰੀ ਗੱਲ ਸੁਣੀ ਨਹੀਂ ਹੈਗੀ। ਨਾ ਇੱਕ ਤੁਹਾਡੀ ਵੀਡੀਓ ਬਣੀ ਹੋਈ ਹੈ। ਸ਼ਹਿਜ਼ਾਦ ਰਾਓ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਸਭ ਠੀਕ ਹੈ ਜੀ। ਤੇ ਨਾ ਉਹਦਾ ਦੂਜਾ ਅੱਧੀ ਵੀਡੀਓ ਪਈ ਹੈ ਤੁਹਾਡੀ ਇੰਸਟਾ ਦੇ ਉੱਤੇ, ਉਹਨੂੰ ਪੂਰੀ ਪਾਓ ਜੀ। ਕੜੀ ਵਾਲੀ ਸੋਇਆਬੀਨ ਦੀ ਬੜੀਆਂ ਜੀਆਂ ਇੱਕ ਵੀਡੀਓ ਬਣੀ ਹੋਈ ਆ, ਉਹਨੂੰ ਪੂਰੀ ਪਾਓ ਜੀ, ਅੱਧੀ ਹੈ। ਇੱਕ ਹੋਰ ਆ ਮੈਡਮ, ਉਹਦੇ ਚ ਟੈਗ ਲਗਵਾਓ ਕਿਸ ਤੋਂ ਤੁਸੀਂ, ਜੇ ਤੁਹਾਨੂੰ ਆਪ ਪਤਾ ਨਾ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਡੇ ਜਿਹੜਾ ਚੈਨਲ ਹੈ ਉਹਦੇ ਡਿਸਕ੍ਰਿਪਸ਼ਨ ਦੇ ਵਿੱਚ ਨਾ ਟੈਗ ਲਵਾਓ, ਹੋਰ ਵਧਣਗੇ। ਪਹਿਲਾਂ ਉਹ ਤਾਂ ਚੱਲ ਗਏ ਅੱਗੇ। ਤੁਸੀਂ ਉਹਦੇ ਡਿਸਕ੍ਰਿਪਸ਼ਨ ਦੇ ਵਿੱਚ ਟੈਗ ਲਾਓ, ਜਿਹੜੇ ਜਿਹੜੇ ਤੁਸੀਂ ਕੰਮ ਕਰਦੇ ਹੋ ਉਹਦੇ ਸੰਬੰਧ ਵਿੱਚ, ਜਿੱਦਾਂ ਦੀ ਵੀਡੀਓ ਬਣਾਉਂਦੇ ਹੋ ਸਾਰੇ ਤੁਸੀਂ ਟੈਗ ਉਹਦੇ ਲਾਓ, ਫਿਰ ਦੇਖਿਓ ਭਾਈ ਦੇ। Shahzad, I am from Sialkot city. ਵਾਹ ਜੀ ਵਾਹ, ਪਾਕਿਸਤਾਨ ਤੋਂ। ਤੁਸੀਂ ਨਾ ਉਹਦੇ ਡਿਸਕ੍ਰਿਪਸ਼ਨ ਦੇ ਵਿੱਚ ਟੈਗ ਲਾਓ ਜਿਹੜੇ ਸੰਬੰਧ ਵਿੱਚ ਆਪਾਂ। ਨੈਟ ਪ੍ਰੋਬਲਮ ਹੈ ਮੇਰੇ, ਚੱਲਦਾ ਚੱਲਦਾ ਰੁਕ ਜਾਂਦਾ, ਲੱਗਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਭਰਾ ਜੁੜੇ ਨੇ ਆਪਣੇ ਨਾਲ ਅੱਜ, Kamaljit Kaur kitchen blog, Kamaljit kitchen and blog, ਇਹਨੂੰ ਵੀ ਤੁਸੀਂ ਜੁਆਇਨ ਕਰ ਲਓ ਜੀ। ਤੇ ਜਿਹੜੇ ਮੇਰੇ ਭਰਾ ਬਾਕੀ ਦੇ ਦੇਖ ਰਹੇ ਨੇ, ਸਾਰੇ ਵੀਰਾਂ ਨੂੰ ਫਿਰ ਮੈਂ ਕਹਿਣਾ ਬਾਈ, ਕਮਲਜੀਤ ਕਿਚਨ ਐਂਡ ਬਲੌਗ, ਇਹਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰੋ ਜੀ, ਵਧੀਆ ਵੀਡੀਓ ਹੁੰਦੇ ਨੇ। ਤੇ ਮੈਡਮ ਜੀ, ਤੁਹਾਡੀ ਇੱਕ ਨਾ ਅੱਧੀ ਵੀਡੀਓ ਪਈ ਹੋਈ ਹੈ ਕੜ੍ਹੀ ਵਾਲੀ ਰੈਸਪੀ ਦੀ, ਉਹਨੂੰ ਪੂਰੀ ਪਾਓ ਜੀ, ਜਿਹੜਾ ਭਾਗ ਰਹਿੰਦਾ ਜ਼ਰੂਰ ਪਾਓ। ਇੰਸਟਾ ਦੇ ਉੱਤੇ ਉਹਦਾ ਪੂਰਾ ਭਾਗ ਪਾਉਣ ਵਾਲਾ ਜੀ, ਅੱਧੀ ਵੀਡੀਓ ਪਈ ਹੋਈ ਹੈ, ਮੈਂ ਦੇਖੀ ਹੈ ਤੁਹਾਡੀ ਵੀਡੀਓ, ਉਹਨੂੰ ਪੂਰੀ ਪਾਓ ਜੀ। ਤੁਸੀਂ ਚੈੱਕ ਕਰਿਓ, ਅੱਧੀ ਵੀਡੀਓ ਹੈਗੀ, ਉਹਨੂੰ ਪੂਰੀ ਪਾਓ ਜੀ। ਤਾਂ ਦੇਖਣ ਵਾਲੇ ਨੂੰ ਫਿਰ ਨਜ਼ਾਰਾ ਨਹੀਂ ਹੁੰਦਾ ਹੈਗਾ, ਅੱਧ ਵਿਚਾਲੇ ਜੇ ਗੱਲ ਹੋ ਜਾਂਦੀ ਹੈ। ਰੈਸਪੀ ਹੈ ਹੀ ਚੀਜ਼ ਇਦਾਂ ਦੀ ਹੁੰਦੀ ਹੈ, ਜਿਹੜਾ ਰੈਸਪੀ ਵਾਲਾ ਮੈਟਰ ਹੁੰਦਾ ਤੇ ਇਹ ਮਤਲਬ ਪੂਰੀ ਚਾਹੀਦੀ ਹੈ ਰੈਸਪੀ, ਫਿਰ ਗੱਲ ਬਣਦੀ ਹੈ। ਉਹ ਜਿਹਦੇ ਵਿੱਚ ਤੁਸੀਂ ਨਾ ਇੱਕ ਸੋਇਆਬੀਨ ਦੀਆਂ ਬੜੀਆਂ ਜਿਹੀਆਂ ਦਿਖਾ ਰਹੇ ਸੀ, ਪਤਾ ਨਹੀਂ ਕੀ ਇਦਾਂ, ਉੱਥੇ ਤੱਕ ਅੱਧੀ ਪਈ ਹੋਈ ਆ ਉਹ। ਉਹ ਨਾ ਬਈ। 71 ਹੋ ਗਏ ਨੇ ਬਾਈ, ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰੋ। ਤੇ ਮੈਂ ਫਿਰ ਕਹਿ ਰਿਹਾ ਬਾਈ, ਕਮਲਜੀਤ ਕਿਚਨ ਬਲੌਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਨਾਂ ਦੇ ਸਬਸਕ੍ਰਾਈਬਰ ਘੱਟ ਵੱਧ ਰਹੇ ਨੇ ਕਹਿੰਦੇ, ਕੋਈ ਗੱਲ ਨਹੀਂ, ਬਾਬਾ ਮਿਹਰ ਕਰੂਗਾ, ਹੋਰ ਵੱਧ ਜਾਣਗੇ। ਤੇ ਵੱਧ ਤੋਂ ਵੱਧ ਸਪੋਰਟ ਕਰੋ ਇਹਨਾਂ ਨੂੰ, ਬਹੁਤ ਮਿਹਨਤ ਕਰਦੇ ਨੇ। ਤੇ ਜਿਹੜੇ ਜਿਹੜੇ ਵੀਰ ਨਵੇਂ ਜੁੜੇ ਨੇ, ਪਲੀਜ਼ ਕਮੈਂਟ ਕਰਕੇ ਆਪਣੀ ਹਾਜ਼ਰੀ ਲਵਾਓ। ਧੰਨਵਾਦ ਵਾਲੀ ਕੋਈ ਗੱਲ ਨਹੀਂ ਜੀ, ਹੱਕ ਬਣਦਾ ਆਪਣਾ ਇੱਕ ਦੂਜੇ ਨੂੰ ਸਪੋਰਟ ਕਰਨ ਦਾ। ਸਾਰੇ ਵੀਰਾਂ ਨੂੰ ਆਪਾਂ ਵਾਰ-ਵਾਰ ਕਹਿੰਦੇ ਰਹਿੰਦੇ ਹਾਂ ਵੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਹੜੇ ਵੀਰ ਨਵਾਂ ਕੰਮ ਕਰਦੇ ਆ, ਠੀਕ ਆ ਜੀ, ਉਹਨਾਂ ਨੂੰ ਹੌਸਲਾ ਇਹੀ ਹੁੰਦਾ ਹੈ ਹਨਾ, ਉਹਦੀ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਕਿੱਥੋਂ ਕਿੱਥੋਂ ਮੇਰੇ ਵੀਰ ਜੁੜੇ ਨੇ, ਕਮੈਂਟ ਕਰਕੇ ਦੱਸਿਓ। ਇਕੱਲੇ ਮੈਡਮ ਜੀ ਦੇ ਕਮੈਂਟ ਆ ਰਹੇ ਨੇ।
ਉਹ ਤੁਸੀਂ ਵੀਡੀਓ ਪੂਰੀ ਪਾਓ ਜੀ, ਤੁਸੀਂ ਚੈੱਕ ਕਰਕੇ ਉਹਨੂੰ, ਹੈ ਨਾ। ਉਹ ਰਹਿੰਦੀ ਹੈ ਰੈਸਪੀ ਵਾਲੀ ਵੀਡੀਓ ਇੱਕ ਤੁਹਾਡੀ ਇੰਸਟਾ ਦੇ ਉੱਤੇ ਮੈਂ ਦੇਖੀ ਸੀਗੀ। ਹਾਂ ਬਿਲਕੁਲ ਜੀ ਬਿਲਕੁਲ, ਕਿਉਂਕਿ ਪਤਾ ਲੱਗਦਾ। ਇੱਕ ਗੱਲ ਹੋਰ ਹੈ ਜੀ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕੌਣ ਦੇਖ ਰਿਹਾ। ਹੁਣ ਤੁਸੀਂ ਕਮੈਂਟ ਕਰ ਰਹੇ ਹੋ, ਸਾਨੂੰ ਪਤਾ ਲੱਗ ਰਿਹਾ ਵੀ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਕਈ ਸੱਜਣ ਹੁੰਦੇ ਨੇ ਪਿਆਰ ਵਾਲੇ ਵੀ, ਚਲੋ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਨੂੰ ਕਿਹੜੇ ਕਿਹੜੇ ਭਰਾ ਦੇਖ ਰਹੇ ਨੇ, ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਪਤਾ ਲੱਗਦਾ ਰਹਿੰਦਾ ਵੀ ਜੁੜੇ ਹੋਏ। ਹੁਣ ਦੇਖੀ ਜਾਂਦੇ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕੌਣ ਦੇਖ ਰਿਹਾ। ਵੱਧ ਤੋਂ ਵੱਧ ਕਮੈਂਟ ਕਰਕੇ ਸਪੋਰਟ ਕਰਿਆ ਕਰੋ, ਤੇ ਨਾਲੇ ਆਪਾਂ ਜੁੜੇ ਰਹਿੰਦੇ ਇੱਕ ਦੂਜੇ ਦੇ ਨਾਲ। ਇੱਕ ਆਪਣੀ ਹਾਜ਼ਰੀ ਲੱਗ ਜਾਂਦੀ ਹੈ, ਆਪਾਂ ਨੂੰ ਪਤਾ ਲੱਗਦਾ ਵੀ ਫਲਾਣਾ ਆਪਣਾ ਫਰੈਂਡ ਹੈ ਜਿਹੜਾ ਉਹ ਆਪਣੇ ਲਾਈਵ ਦੇ ਵਿੱਚ ਆਉਂਦਾ ਹੈਗਾ ਜੀ, ਜਾਂ ਆਪਣੀ ਵੀਡੀਓ ਦੇਖਦਾ ਜੀ, ਹੈ ਨਾ, ਆਪਣੇ ਚੈਨਲ ਨੂੰ ਸਪੋਰਟ ਕਰਦਾ ਜੀ, ਇੰਨੀ ਬਹੁਤ ਹੁੰਦਾ। ਆ ਦੇਖੋ ਹੁਣ 97 ਹੋ ਗਏ, ਲਾਈਕ ਕਿੰਨਿਆਂ ਦੇ ਆਏ ਨੇ ਇਹ ਦੇਖ ਲਓ ਤੁਸੀਂ। ਆਪਾਂ ਵੀ ਹੁਣ ਲੰਗਰ ਪਾਣੀ ਛਕ ਕੇ ਬੈਠੇ ਆ ਵੀ ਚਲੋ 2 ਮਿੰਟ ਹਜਮ ਕਰਦੇ ਆ। ਤੇ ਅੱਜ ਹੈਗਾ ਟਾਈਮ ਆਪਣੇ ਕੋਲੇ, ਦੁਕਾਨ ਤੇ ਆ। ਹਾਂਜੀ, ਬਹੁਤ ਵਧੀਆ ਗੱਲ ਹੈ। ਦੇਖੋ ਜੀ, ਜੇ ਦੇਖਦੇ ਵੀ ਹੈਗੇ ਆ ਤਾਂ ਸਪੋਰਟ ਵੀ ਕਰਿਆ ਕਰੋ। ਤੁਸੀਂ ਸਪੋਰਟ ਕਰਦੇ ਹੋ, ਕਿਸੇ ਨੂੰ ਵੀ ਦੇਖਦੇ ਹੋ, ਤੁਸੀਂ ਸਪੋਰਟ ਕਰਿਆ ਕਰੋ, ਤੁਹਾਡਾ ਫਾਇਦਾ ਵੀ ਹੋਵੇ, ਹਨਾ ਜੀ। ਇੱਕ ਇੱਕ ਲਾਈਕ, ਇੱਕ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ। ਬਕਾਇਦਾ ਤੁਹਾਡਾ ਨਾਮ ਪੜਾਂਗੇ ਅਸੀਂ ਜਦੋਂ ਕਮੈਂਟ ਕਰਦੇ ਹਾਂ, ਤੁਹਾਡਾ ਆਪਣੇ ਸਾਰੇ ਦੋਸਤਾਂ ਨੂੰ ਦੱਸਦੇ ਹਾਂ। ਬਹੁਤ ਤੇਜ਼ ਹੈ, ਛੋਟਾ ਜਿਹਾ। ਇੱਧਰ ਆਓ, ਇੱਧਰ ਆ ਜਾ, ਆ ਜਾ। ਆਹ ਦੇਖੋ, ਇੱਥੋਂ ਫੜ ਲਿਆ ਮੈਂ ਮਿੰਟ 'ਚ। ਬੈਠੋ ਵੀ, ਨਿੱਕਾ ਜਿਹਾ, ਬਹੁਤ ਤੇਜ਼ ਆ ਇਹ।
114 ਹੋ ਗਏ ਜੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ। ਆਹ ਦੇਖੋ, ਮੈਂ ਤੁਹਾਨੂੰ ਪੱਪੀ ਦਿਖਾਉਣਾ ਇੱਕ ਬਹੁਤ ਪਿਆਰਾ ਜਿਹਾ, ਨਿੱਕਾ ਜਿਹਾ। ਆਹ ਦੇਖੋ, ਉਧਰ ਦੇਖੋ, ਆਹ ਦੇਖੋ ਜੀ, ਕਿੰਨਾ ਕਿੰਨਾ ਨੂੰ ਵਧੀਆ ਲੱਗਦਾ, ਕਮੈਂਟ ਕਰਕੇ ਦੱਸੋ ਕਿਵੇਂ ਲੱਗਦਾ ਤੁਹਾਨੂੰ ਇਹ। ਇਹ ਨਵਾ ਕੇ ਹੁਣ ਆਪਾਂ ਨੇ ਇਹਨੂੰ ਠੰਡਾ ਕਰਿਆ, ਵਿਚਾਰੇ ਨੂੰ ਗਰਮੀ ਲੱਗ ਰਹੀ ਸੀ। ਉਹ ਸ਼ਰਾਰਤੀ। ਹਾਂ, ਬਹੁਤ ਪਿਆਰਾ, ਸ਼ਰਾਰਤਾਂ ਬਹੁਤ ਕਰਦਾ। ਦੇਖੋ ਜੀ, ਇੰਨੇ ਬੰਦੇ ਜੁੜੇ, ਆਪਣੇ ਨਾਲ ਲਾਈਕ ਵੀ ਕੀਤਾ ਕਿਸੇ ਨੇ, ਕਮਾਲ ਹੋ ਗਿਆ। ਆ ਜਾਓ ਕਰਾਂ ਫਟਾਫਟ, ਆਪਣਾ ਹਾਲ ਚਾਲ ਦੱਸਿਆ ਕਰੋ ਬਾਈ, ਕਿੱਦਾਂ ਤੁਹਾਡੇ ਮੌਸਮ ਕਿਵੇਂ ਹੈ? ਹੁਣ ਲੱਗਦੀ ਹਵਾ? ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸੋ ਕਿੱਥੋਂ ਕਿੱਥੋਂ ਜੁੜੇ ਆਪਾਂ ਬਾਈ। ਹੁਣ ਦੇਖਦੇ ਹਾਂ ਨਵਾਂ ਕੌਣ ਆ ਰਿਹਾ। ਕੀ ਆ ਗਿਆ? ਚੈਰੀ। ਗਗਨਜੋਤ, ਹੈਲੋ, ਹਾਂਜੀ ਗਗਨਜੋਤ ਜੀ, ਕੀ ਹਾਲ ਚਾਲ ਹੈ ਜੀ? ਗਗਨਜੋਤ, ਕਿੱਥੋਂ ਆਪਾਂ ਵੀਰੇ, ਕਿੱਥੋਂ ਜੁੜੇ ਆਪਾਂ ਲਾਈਵ ਦੇ ਵਿੱਚ? ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਧੰਨਵਾਦ। ਹੈਲੋ ਜੀ, ਹੈਲੋ।
ਨੈਟਵਰਕ ਦੀ ਇਹੀ ਪ੍ਰੋਬਲਮ, ਸਪੀਡ ਘੱਟ ਜਾਂਦੀ ਹੈ, ਤਾਂ ਹੀ ਕਿਤੇ ਘੱਟ ਜਾਂਦੇ ਹੈਗੇ ਨਾ। ਉਹਦੇ ਚੈਰੀ, ਉਹ ਬੈਠਾ ਚੈਰੀ, ਉਹ ਉਧਰ ਦੇਖ। ਬਾਏ ਬਾਏ। ਕੀ ਆ ਗਿਆ? Gaddi ਆ ਗਈ। ਇਹ ਅੱਠ ਸੱਜਣ ਰਹਿ ਗਏ, 104। ਹਾਂਜੀ, ਕੀ ਹਾਲ ਚਾਲ ਨੇ ਨਵੇਂ ਆਏ ਦੋਸਤੋ? ਜਿਹੜੇ ਭਰਾ ਨਵੇਂ ਆ ਰਹੇ ਨੇ, ਜਿਹੜੇ ਨਵੇਂ ਆ ਰਹੇ ਨੇ, ਕਮੈਂਟ ਜ਼ਰੂਰ ਕਰਿਓ। ਸਾਡਾ ਚੈਰੀ ਕਿਵੇਂ ਲੱਗਿਆ ਤੁਹਾਨੂੰ ਦੱਸਿਓ। ਚੈਰੀ, ਤੇਰੇ ਵਾਸਤੇ ਕਮੈਂਟ ਦੇਖਦੇ ਹਾਂ ਕੌਣ ਕਰਦਾ। ਲਓ ਵੀ, ਸਾਡੇ ਚੈਰੀ ਵਾਸਤੇ ਕਮੈਂਟ ਕਰੋ, ਕੌਣ ਕਰਦਾ, ਕਿਵੇਂ ਲੱਗਿਆ ਤੁਹਾਨੂੰ ਇਹ? ਉਹ ਬੈਠਾ ਹਨਾ। ਦੁਬਾਰਾ ਕਮੈਂਟ ਨਹੀਂ ਆਇਆ।
ਬਹਿ ਜਾਓ, ਬੈਠੋ, ਬਹਿ ਬਹਿ ਬਹਿ। ਚੈਰੀ ਉਹ ਦੇਖ। ਜ਼ੋਰ ਮਾਰ ਖੁੱਲੇ ਹੋਏ। ਦੇਖ ਰਹੇ ਹਨਾ, ਇਹ ਨਵਾਂ ਆਇਆ ਅੱਜ, ਹੌਲੀ ਹੌਲੀ ਚੀਜ਼ ਲਾ ਲੂਗਾ ਹਨਾ ਵੀ।